ਅਸੀਂ ਜੋ ਵੀ ਕਰਾਂਗੇ, ਹਰ ਕਦਮ Punjab ਦੇ ਹਿੱਤ ਲਈ, Punjab ਦੇ ਭਲੇ ਲਈ ਪੱਟਾਂਗੇ। ਕੱਲ ਵੀ ਤੁਸੀਂ ਕੱਲ ਮੈਨੂੰ ਸਵਾਲ ਕੀਤਾ ਸੀ ਕਿ ਉਹ ਕਹਿੰਦੇ ਨੇ ਕਿ ਸਾਨੂੰ ਟਾਈਮ ਨਹੀਂ ਮਿਲਦਾ। ਕੱਲ ਉਹਨਾਂ ਨੂੰ ਸਭ ਤੋਂ ਜ਼ਿਆਦਾ ਟਾਈਮ ਆਪੋਜੀਸ਼ਨ ਆ ਜਿਹੜੀ ਉਹਨੂੰ ਮਿਲਿਆ। ਬਹਿਸ ਮੁੱਦਿਆਂ ਤੇ ਹੋਣੀ ਚਾਹੀਦੀ ਆ। ਐਵੇਂ ਸੱਪ ਲੰਘੇ ਤੋਂ ਲੀਖ ਪਿੱਟਣ ਵਾਲਾ ਕੰਮ ਇਹ ਪਹਿਲਾਂ ਵੀ ਕਰਦੇ ਰਹੇ ਆ, ਹੁਣ ਵੀ ਕਰਦੇ, ਕਿਉਂਕਿ ਇਹਨਾਂ ਦੇ ਕੀਤੇ ਹੋਏ ਜਿਹੜੇ ਕਾਰੇ ਨੇ ਉਹ ਅਸੀਂ ਕੰਡੇ ਚੁਗ ਰਹੇ ਹਾਂ। ਇਹਨਾਂ ਦੇ ਜੋ ਪੱਟੇ ਹੋਏ ਖੂਹ ਤੇ ਉਹਨਾਂ ਨੂੰ ਬੰਦ ਕਰ ਰਹੇ ਹਾਂ ਅਸੀਂ। ਸਾਡੇ ਮੁੱਖ ਮੰਤਰੀ ਸਾਹਿਬ, ਉਹਨਾਂ ਦਾ ਹਰ ਇੱਕ ਦਿਨ ਆ ਜਿਹੜਾ Punjab ਦੇ ਭਲੇ ਲਈ ਹਰ ਇੱਕ ਕਦਮ ਹੈ ਜਿਹੜਾ Punjab ਦੇ ਹਿੱਤ ਲਈ ਪੱਟਿਆ ਜਾਂਦਾ। ਸੋ ਇਸ ਕਰਕੇ ਜਿੰਨੀ ਵੀ ਮਾਨ ਸਾਹਿਬ ਦੀ ਟੀਮ ਹੈ, ਮੁੱਖ ਮੰਤਰੀ ਸਾਹਿਬ ਦੀ ਟੀਮ ਹੈ, ਉਹ Punjab ਦੇ ਭਲੇ ਲਈ, Punjab ਦੇ ਹਿੱਤ ਲਈ ਹਮੇਸ਼ਾ ਕੰਮ ਕਰਦੀ ਆ, ਹਮੇਸ਼ਾ ਕਰਦੀ। ਦੇਖੋ, ਇਹਨਾਂ ਇਹਨਾਂ ਨੇ ਸਿਰਫ ਗੱਲਾਂ ਦਾ ਕੜਾਹ ਬਣਾਉਣਾ,
ਠੀਕ ਹੈ ਯਾਰ, ਠੀਕ ਹੈ।
ਇਹਨਾਂ ਨੇ ਸਿਰਫ ਗੱਲਾਂ ਦਾ ਕੜਾਹ ਬਣਾਉਣਾ, ਆਪ ਇਹਨਾਂ ਨੇ ਕੁਝ ਕੀਤਾ ਨਹੀਂ, ਸਾਨੂੰ ਕਰਦੇ ਦੇਖਣਾ ਚਾਹੁੰਦੇ ਨਹੀਂ। ਅਸੀਂ ਕਰਕੇ ਦਿਖਾਵਾਂਗੇ। ਬਾਜਵਾ ਸਾਹਿਬ ਵੀ ਇੱਥੇ ਨੇ, ਅਸੀਂ ਵੀ ਇੱਥੇ ਆ, ਔਰ ਮੈਂ ਕਿਹਾ ਸਭ ਕੁਝ ਹੋਊਗਾ। ਜਿਹੜੇ ਰਸਤੇ ਅਸੀਂ ਚੱਲ ਪਏ ਉਹ ਸਾਰਾ ਕੁਝ ਹੋਊਗਾ, ਨਹਿਰ ਵੀ ਬਣੂਗੀ, ਪੈਸਾ ਵੀ ਹੈਗਾ, ਸਾਰਾ ਕੁਝ ਹੈ। ਇਹ ਸਿਰਫ ਕੰਡੇ ਵਿਛਾਉਣਾ ਚਾਹੁੰਦੇ ਨੇ ਵੀ ਇਹ ਕਰ ਨਾ ਸਕਣ, ਕਿਉਂਕਿ ਇਹਨਾਂ ਦੇ ਪੈਰਾਂ ਥੱਲੋਂ ਜ਼ਮੀਨ ਜਿਹੜੀ ਖਿਸਕਦੀ ਆ।
ਹਰਿਆਣਾ ਨੇ ਵੀ ਇਤਰਾਜ਼ ਜ਼ਾਹਿਰ ਕੀਤਾ ਨਹਿਰ ਤੇ, ਹਰਿਆਣਾ ਨੇ ਆਬਜੈਕਟ ਕੀਤਾ। ਹਰਿਆਣਾ ਵੱਲੋਂ
ਹਰਿਆਣਾ ਦਾ ਉੱਥੇ ਕੀ ਲਾਗਾ ਦਿਖਾਈ? ਦੇਖੋ, ਇੱਕ ਮਿੰਟ, ਇੱਕ ਮੈਂ ਕਲੀਅਰ ਕਰਨੀ ਚਾਹੁੰਦਾ। ਸਾਡੇ Punjab ਦੀ ਜ਼ਮੀਨ ਹੈ, ਅਸੀਂ Punjab ਦੀ ਜ਼ਮੀਨ ਤੇ ਜੋ ਮਰਜ਼ੀ ਕਰੀਏ, ਸਾਡਾ ਹੱਕ ਹੈ, ਸਾਡੇ Punjab ਦਾ ਹੱਕ ਹੈ। ਸੋ ਹਰਿਆਣੇ ਦਾ ਤਾਂ ਉੱਥੇ ਕੋਈ ਲਾਗਾ ਦੇਗਾ ਬਣਦਾ ਹੀ ਨਹੀਂ ਹੈ।
ਭਾਖੜੇ ਤੋਂ ਪਾਣੀ ਆਉਣਾ ਨਾ ਸਰ,
ਉਹਨਾਂ ਨੂੰ ਕੀ ਦੱਸਣ, ਅਸੀਂ ਆਪਣੇ Punjab ਦੇ ਵਿੱਚ ਜੋ ਮਰਜ਼ੀ ਕਰੀਏ।
ਪਾਣੀ ਜਿਹੜਾ ਉਹਦੇ ਤੋਂ ਪਾਣੀ ਆਉਣਾ, ਉਸ ਦਾ ਮਸਲਾ ਜਿਹੜਾ ਉਹ ਨਹਿਰ 'ਚ ਪਾਣੀ ਆਉਣਾ, ਉਹ ਕਹਿੰਦੇ ਨਹਿਰ 'ਚ ਪਾਣੀ ਸਾਡੀ ਦਾਅਵੇਦਾਰੀ ਉਹਦੇ
ਉਹ ਹਰਿਆਣੇ ਦੇ ਵਿੱਚ ਹਰ ਅਸੀਂ ਆਪਦੇ Punjab ਦਾ ਪਾਣੀ ਵਰਤ ਰਹੇ ਹਾਂ। ਆਪਦੇ Punjab ਦੇ ਪਾਣੀ ਨੂੰ ਵਰਤਣ ਤੋਂ ਸਾਨੂੰ ਕੋਈ ਰੋਕ ਨਹੀਂ ਸਕਦਾ। ਅਸੀਂ ਦੂਜੀ ਤਾਂ ਕੋਈ ਗੱਲ ਕੀਤੀ ਹੀ ਨਹੀਂ ਹੈ ਹਜੇ। ਅਸੀਂ Punjab ਦਾ ਪਾਣੀ ਵਰਤਾਂਗੇ ਜਿਹੜਾ ਸਾਡੇ ਹਿੱਸੇ ਦਾ, ਅਸੀਂ ਉਹਨੂੰ ਪਾਣੀ ਨੂੰ ਵਰਤਾਂਗੇ, ਉਹਨੂੰ ਸਾਨੂੰ ਕੌਣ ਰੋਕ ਸਕਦਾ? ਅਸੀਂ ਆਪ ਦੀ ਜ਼ਮੀਨ ਦੇ, ਸਾਡੇ Punjab ਦੀਆਂ ਜ਼ਮੀਨਾਂ ਨੇ, ਉਹਨਾਂ ਦੇ ਵਿੱਚੋਂ ਅਸੀਂ ਨਹਿਰ ਕੱਢਣਾ। ਫਿਰ ਇਹ 'ਚ ਮੇਰੇ ਖਿਆਲ ਨਾ ਬਾਜਵਾ ਸਾਹਿਬ ਨੂੰ ਤਕਲੀਫ ਹੋਣੀ ਚਾਹੀਦੀ ਆ, ਨਾ ਕਿਸੇ ਹੋਰ ਨੂੰ ਹੋਣੀ ਚਾਹੀਦੀ ਜੀ। ਅਸੀਂ ਜੋ ਵੀ ਕਰਾਂਗੇ, ਹਰ ਕਦਮ Punjab ਦੇ ਹਿੱਤ ਲਈ, Punjab ਦੇ ਭਲੇ ਲਈ ਪੱਟਾਂਗੇ। ਕੱਲ ਵੀ ਤੁਸੀਂ ਕੱਲ ਮੈਨੂੰ ਸਵਾਲ ਕੀਤਾ ਸੀ ਕਿ ਉਹ ਕਹਿੰਦੇ ਨੇ ਕਿ ਸਾਨੂੰ ਟਾਈਮ ਨਹੀਂ ਮਿਲਦਾ। ਕੱਲ ਉਹਨਾਂ ਨੂੰ ਸਭ ਤੋਂ ਜ਼ਿਆਦਾ ਟਾਈਮ ਆਪੋਜੀਸ਼ਨ ਆ ਜਿਹੜੀ ਉਹਨੂੰ ਮਿਲਿਆ। ਬਹਿਸ ਮੁੱਦਿਆਂ ਤੇ ਹੋਣੀ ਚਾਹੀਦੀ ਆ। ਐਵੇਂ ਸੱਪ ਲੰਘੇ ਤੋਂ ਲੀਖ ਪਿੱਟਣ ਵਾਲਾ ਕੰਮ ਇਹ ਪਹਿਲਾਂ ਵੀ ਕਰਦੇ ਰਹੇ ਆ, ਹੁਣ ਵੀ ਕਰਦੇ, ਕਿਉਂਕਿ ਇਹਨਾਂ ਦੇ ਕੀਤੇ ਹੋਏ ਜਿਹੜੇ ਕਾਰੇ ਨੇ ਉਹ ਅਸੀਂ ਕੰਡੇ ਚੁਗ ਰਹੇ ਹਾਂ। ਇਹਨਾਂ ਦੇ ਜੋ ਪੱਟੇ ਹੋਏ ਖੂਹ ਤੇ ਉਹਨਾਂ ਨੂੰ ਬੰਦ ਕਰ ਰਹੇ ਹਾਂ ਅਸੀਂ। ਸਾਡੇ ਮੁੱਖ ਮੰਤਰੀ ਸਾਹਿਬ, ਉਹਨਾਂ ਦਾ ਹਰ ਇੱਕ ਦਿਨ ਆ ਜਿਹੜਾ Punjab ਦੇ ਭਲੇ ਲਈ ਹਰ ਇੱਕ ਕਦਮ ਹੈ ਜਿਹੜਾ Punjab ਦੇ ਹਿੱਤ ਲਈ ਪੱਟਿਆ ਜਾਂਦਾ। ਸੋ ਇਸ ਕਰਕੇ ਜਿੰਨੀ ਵੀ ਮਾਨ ਸਾਹਿਬ ਦੀ ਟੀਮ ਹੈ, ਮੁੱਖ ਮੰਤਰੀ ਸਾਹਿਬ ਦੀ ਟੀਮ ਹੈ, ਉਹ Punjab ਦੇ ਭਲੇ ਲਈ, Punjab ਦੇ ਹਿੱਤ ਲਈ ਹਮੇਸ਼ਾ ਕੰਮ ਕਰਦੀ ਆ, ਹਮੇਸ਼ਾ ਕਰਦੀ। ਦੇਖੋ, ਇਹਨਾਂ ਇਹਨਾਂ ਨੇ ਸਿਰਫ ਗੱਲਾਂ ਦਾ ਕੜਾਹ ਬਣਾਉਣਾ, ਠੀਕ ਹੈ ਯਾਰ, ਠੀਕ ਹੈ। ਇਹਨਾਂ ਨੇ ਸਿਰਫ ਗੱਲਾਂ ਦਾ ਕੜਾਹ ਬਣਾਉਣਾ, ਆਪ ਇਹਨਾਂ ਨੇ ਕੁਝ ਕੀਤਾ ਨਹੀਂ, ਸਾਨੂੰ ਕਰਦੇ ਦੇਖਣਾ ਚਾਹੁੰਦੇ ਨਹੀਂ। ਅਸੀਂ ਕਰਕੇ ਦਿਖਾਵਾਂਗੇ। ਬਾਜਵਾ ਸਾਹਿਬ ਵੀ ਇੱਥੇ ਨੇ, ਅਸੀਂ ਵੀ ਇੱਥੇ ਆ, ਔਰ ਮੈਂ ਕਿਹਾ ਸਭ ਕੁਝ ਹੋਊਗਾ। ਜਿਹੜੇ ਰਸਤੇ ਅਸੀਂ ਚੱਲ ਪਏ, ਉਹ ਸਾਰਾ ਕੁਝ ਹੋਊਗਾ, ਨਹਿਰ ਵੀ ਬਣੂਗੀ, ਪੈਸਾ ਵੀ ਹੈਗਾ, ਸਾਰਾ ਕੁਝ ਹੈ। ਇਹ ਸਿਰਫ ਕੰਡੇ ਵਿਛਾਉਣਾ ਚਾਹੁੰਦੇ ਨੇ ਵੀ ਇਹ ਕਰ ਨਾ ਸਕਣ, ਕਿਉਂਕਿ ਇਹਨਾਂ ਦੇ ਪੈਰਾਂ ਥੱਲੋਂ ਜ਼ਮੀਨ ਜਿਹੜੀ ਖਿਸਕਦੀ ਆ।
ਹਰਿਆਣਾ ਨੇ ਵੀ ਇਤਰਾਜ਼ ਜ਼ਾਹਿਰ ਕੀਤਾ ਨਹਿਰ ਤੇ, ਹਰਿਆਣਾ ਨੇ ਆਬਜੈਕਟ ਕੀਤਾ, ਹਰਿਆਣਾ ਵੱਲੋਂ।
ਹਰਿਆਣਾ ਦਾ ਉੱਥੇ ਕੀ ਲਾਗਾ ਦਿਖਾਈ? ਦੇਖੋ, ਇੱਕ ਮਿੰਟ, ਇੱਕ ਮੈਂ ਕਲੀਅਰ ਕਰਨੀ ਚਾਹੁੰਦਾ। ਸਾਡੇ Punjab ਦੀ ਜ਼ਮੀਨ ਹੈ, ਅਸੀਂ Punjab ਦੀ ਜ਼ਮੀਨ ਤੇ ਜੋ ਮਰਜ਼ੀ ਕਰੀਏ, ਸਾਡਾ ਹੱਕ ਹੈ, ਸਾਡੇ Punjab ਦਾ ਹੱਕ ਹੈ। ਸੋ ਹਰਿਆਣੇ ਦਾ ਤਾਂ ਉੱਥੇ ਕੋਈ ਲਾਗਾ ਦੇਗਾ ਬਣਦਾ ਹੀ ਨਹੀਂ ਹੈ।
ਭਾਖੜੇ ਤੋਂ ਪਾਣੀ ਆਉਣਾ ਨਾ ਸਰ।
ਉਹਨਾਂ ਨੂੰ ਕੀ ਦੱਸਣ, ਅਸੀਂ ਆਪਣੇ Punjab ਦੇ ਵਿੱਚ ਜੋ ਮਰਜ਼ੀ ਕਰੀਏ। ਉਹ ਹਰਿਆਣੇ ਦੇ ਵਿੱਚ ਹਰਿ-
ਪਾਣੀ ਆਉਣਾ, ਉਸ ਦਾ ਮਸਲਾ ਜਿਹੜਾ ਉਹ ਨਹਿਰ 'ਚ ਪਾਣੀ ਆਉਣਾ, ਉਹ ਕਹਿੰਦੇ ਨਹਿਰ 'ਚ ਪਾਣੀ ਸਾਡੀ ਦਾਅਵੇਦਾਰੀ।
ਅਸੀਂ ਆਪਦੇ Punjab ਦਾ ਪਾਣੀ ਅ, ਵਰਤ ਰਹੇ ਹਾਂ। ਆਪਦੇ Punjab ਦੇ ਪਾਣੀ ਨੂੰ ਵਰਤਣ ਤੋਂ ਸਾਨੂੰ ਕੋਈ ਰੋਕ ਨਹੀਂ ਸਕਦਾ। ਅਸੀਂ ਦੂਜੀ ਤਾਂ ਕੋਈ ਗੱਲ ਕੀਤੀ ਹੀ ਨਹੀਂ ਹੈ ਹਜੇ। ਅਸੀਂ Punjab ਦਾ ਪਾਣੀ ਵਰਤਾਂਗੇ ਜਿਹੜਾ ਸਾਡੇ ਹਿੱਸੇ ਦਾ, ਅਸੀਂ ਉਹਨੂੰ ਪਾਣੀ ਨੂੰ ਵਰਤਾਂਗੇ, ਉਹਨੂੰ ਤੋਂ ਸਾਨੂੰ ਕੌਣ ਰੋਕ ਸਕਦਾ? ਅਸੀਂ ਆਪ ਦੀ ਜ਼ਮੀਨ ਦੇ, ਸਾਡੇ Punjab ਦੀਆਂ ਜ਼ਮੀਨਾਂ ਨੇ, ਉਹਨਾਂ ਦੇ ਵਿੱਚੋਂ ਅਸੀਂ ਨਹਿਰ ਕੱਢਣਾ। ਫਿਰ ਇਹ ਚ ਮੇਰੇ ਖਿਆਲ ਹੈ ਨਾ ਬਾਜਵਾ ਸਾਹਿਬ ਨੂੰ ਤਕਲੀਫ ਹੋਣੀ ਚਾਹੀਦੀ ਆ, ਨਾ ਕਿਸੇ ਹੋਰ ਨੂੰ ਹੋਣੀ ਚਾਹੀਦੀ।
ਜੀ ਜੀ।